ਉਹਨਾਂ ਦੇ ਨਾਲ SSP doctor Pragya Jain ਜੀ, ADC madam Harjot Kaur ji.
Please, please.
Parade ਦਾ ਨਿਰੀਖਣ ਕਰਨ ਜਾਂਦੇ ਹੋਏ ਪਰੇਡ ਕਮਾਂਡਰ ਸਰਦਾਰ ਅਵਤਾਰ ਸਿੰਘ ਰਾਜਪਾਲ। BSF ਸਾਡੀਆਂ ਸਰਹੱਦਾਂ ਦੇ ਰਾਖੇ। ਮਾਨਯੋਗ DC ਸਾਹਿਬ ਪਰੇਡ ਦਾ ਨਿਰੀਖਣ ਕਰਦੇ ਹੋਏ। ਪੰਜਾਬ ਪੁਲਿਸ ਦੀ ਟੁਕੜੀ ਪੁਰਸ਼, ਪੰਜਾਬ ਪੁਲਿਸ ਮਹਿਲਾ ਵਿੰਗ, ਪੰਜਾਬ ਹੋਮ ਗਾਰਡ। ਵੱਖ-ਵੱਖ ਸਿੱਖਿਆ ਸੰਸਥਾਵਾਂ ਦੇ ਵਿਦਿਆਰਥੀ, NCC certificate holder ਨੂੰ ਭਾਰਤੀ ਫੌਜ, ਭਾਰਤੀ ਹਵਾਈ ਫੌਜ ਤੇ ਇੰਡੀਅਨ ਨੇਵੀ ਦੇ ਵਿੱਚ ਜਾਣ ਦਾ ਸੁਨਹਿਰੀ ਮੌਕਾ ਮਿਲਦਾ ਹੈ। ਰੁਤਬਾ ਦਿੰਦਾ ਹੈ। ਸਾਡੇ ਸੰਵਿਧਾਨ ਨੇ ਹਰ ਨਾਗਰਿਕ ਨੂੰ ਵੋਟ ਦੇ ਹੱਕ ਦਾ ਦੇ ਕੇ ਸਰਕਾਰ ਦੀ ਸਥਾਪਤੀ ਦੇ ਵਿੱਚ ਹਿੱਸੇਦਾਰ ਬਣਾਇਆ ਹੈ। ਅੱਜ ਦੇ ਇਸ ਪਵਿੱਤਰ ਦਿਹਾੜੇ ਵਾਪਸ ਮੰਚ ਤੇ ਪਹੁੰਚੇ ਹਨ। ਇੰਸਪੈਕਟਰ ਮੋਹਿਤ ਉੱਤਮ BSF ਦੀ ਟੁਕੜੀ ਦੀ ਅਗਵਾਈ ਕਰ ਰਹੇ ਹਨ। ASI Sukhpal Singh Punjab police ਦੀ ਟੁਕੜੀ ਦੀ ਅਗਵਾਈ ਕਰ ਰਹੇ ਹਨ। ਹੌਲਦਾਰ ਹਰਜੀਤ ਕੌਰ, ਪੰਜਾਬ ਪੁਲਿਸ ਮਹਿਲਾ ਵਿੰਗ ਦੀ ਟੁਕੜੀ ਦੀ ਅਗਵਾਈ, ਮਹਿਲਾ ਸਸ਼ਕਤੀਕਰਨ ਦੀ ਨਿਸ਼ਾਨੀ। ਪੰਜਾਬ ਹੋਮ ਗਾਰਡ ਦੀ ਟੁਕੜੀ ਦੀ ਅਗਵਾਈ ਸਰਦਾਰ ਨਿਰਭੈ ਸਿੰਘ। ਬਰਜਿੰਦਰਾ ਕਾਲਜ NCC ਦੀ ਟੁਕੜੀ ਦੀ ਅਗਵਾਈ ਗੁਰਜੀਤ ਸਿੰਘ। ਮੇਜਰ ਅਜਾਇਬ ਸਿੰਘ ਕਾਨਵੈਂਟ ਸਕੂਲ ਜਿਉਣ ਵਾਲਾ, ਰਮਨਦੀਪ ਕੌਰ।
ਪਤਾ ਨਹੀਂ।
ਇਸ NCC ਦੀ ਟੁਕੜੀ ਦੀ ਅਗਵਾਈ ਕਰ ਰਹੇ ਹਨ।
ਬੜਾ ਯਾਰ ਕੋਈ ਚੀਜ਼ ਵਾਲਾ ਬੜਾ ਖੜਾ ਵਿੱਚ ਯਾਰ।
ਪਬਲਿਕ ਸਕੂਲ NCC ਦੀ ਟੁਕੜੀ ਦੀ ਅਗਵਾਈ ਗੁਰਿੰਦਰਜੀਤ ਕੌਰ ਕਰ ਰਹੇ ਹਨ।
Bhai Pheru Khalsa Senior Secondary School Faridkot ਦੀ ਟੁਕੜੀ ਦੀ ਅਗਵਾਈ ਕਾਰਤਿਕ ਕਰ ਰਹੇ ਹਨ। ਅਕਾਲ ਅਕੈਡਮੀ ਜੰਡ ਸਾਹਿਬ, ਅਮਨ ਪ੍ਰਤਾਪ ਸਿੰਘ ਇਸ ਟੁਕੜੀ ਦੀ ਅਗਵਾਈ ਕਰ ਰਹੇ ਹਨ। ਐਨਸੀਸੀ ਦੀ ਅਗਲੀ ਟੁਕੜੀ ਪੀਐਮ ਸ਼੍ਰੀ ਜਵਾਹਰ ਨਵੋਦਿਆ ਵਿਦਿਆਲਿਆ ਕੌਣੀ, ਗੁਰਨੂਰ ਸਿੰਘ ਇਸ ਟੁਕੜੀ ਦੀ ਅਗਵਾਈ ਕਰ ਰਹੇ ਹਨ। ਪੰਜਾਬ ਪੁਲਿਸ ਦਾ ਬੈਂਡ, ਜਗਰਾਜ ਸਿੰਘ ਢੱਡੀ, ਮਿਹਰਬਾਨ ਸਿੰਘ ਸੋਢੀ, ਬਾਬਾ ਫਰੀਦ ਪਬਲਿਕ ਸਕੂਲ ਤੇ ਗੁਰਨੂਰ ਸਿੰਘ ਇਸ ਟੁਕੜੀ ਦੀ ਅਗਵਾਈ ਕਰ ਰਹੇ ਹਨ। ਸਕਾਲਰ ਸੀਨੀਅਰ ਸੈਕੰਡਰੀ ਸਕੂਲ। ਸਾਡੇ ਸਮਾਜ ਵਿੱਚੋਂ ਨਸ਼ਿਆਂ ਦੀ ਅਲਾਮਤ ਨੂੰ ਖਤਮ ਕਰਨ ਲਈ ਨਸ਼ਾ ਮੁਕਤੀ ਯਾਤਰਾ ਜਿਹੜੀ ਪਿੰਡਾਂ ਦੇ ਵਿੱਚੋਂ ਨਿਕਲ ਰਹੀ ਹੈ। ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ। ਬਹੁਤ ਹੀ ਖੂਬਸੂਰਤ ਝਾਕੀ ਪੰਜਾਬ ਪੁਲਿਸ ਵੱਲੋਂ। ਇਹ ਝਾਕੀ ਐਸਐਮਓ ਫਰੀਦਕੋਟ ਅਤੇ ਬੀਡੀਪੀਓ ਦਫ਼ਤਰ ਦੇ ਸਹਿਯੋਗ ਨਾਲ ਯੁੱਧ ਨਸ਼ਿਆਂ ਵਿਰੁੱਧ ਕੱਢੀ ਜਾ ਰਹੀ ਹੈ, ਜਿਸ ਵਿੱਚ ਹਰ ਪਰਿਵਾਰ ਲਈ 10 ਲੱਖ ਦਾ ਮੁਫਤ ਬੀਮਾ, ਮੁੱਖ ਮੰਤਰੀ ਸਿਹਤ ਯੋਜਨਾ, ਜਿਹਦਾ ਆਗਾਜ਼ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੋਹਾਲੀ ਤੋਂ ਕੀਤਾ ਗਿਆ ਹੈ। ਹਰ ਪਰਿਵਾਰ ਲਈ 10 ਲੱਖ ਦਾ ਬੀਮਾ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਪੰਜਾਬ ਸਰਕਾਰ ਦਾ ਇੱਕੋ ਨਾਅਰਾ, ਖੁਸ਼ਹਾਲ ਹੋਵੇ ਕਿਸਾਨ ਪਿਆਰਾ। ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਉਪਰਾਲਿਆਂ ਸਦਕਾ ਸਾਲ 2025 ਦੌਰਾਨ ਅੱਗ ਲੱਗਣ ਦੀਆਂ ਘਟਨਾਵਾਂ ਵਿੱਚ 600 ਯੂਨਿਟ ਮੁਫਤ ਪ੍ਰਤੀ 2 ਮਹੀਨੇ ਬਿਜਲੀ ਦਿੱਤੀ ਜਾ ਰਹੀ ਹੈ। ਪੰਜਾਬ ਵਿੱਚ 90% ਘਰੇਲੂ ਖਪਤਕਾਰਾਂ ਦੇ ਬਿਜਲੀ ਬਿੱਲ।
ਦੇਸ਼ ਦੇ 77ਵੇਂ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਅੱਜ ਫੁੱਲ ਡਰੈਸ ਰਿਹਰਸਲ ਰੱਖੀ ਗਈ ਹੈ, ਜਿਹਦੇ ਵਿੱਚ ਐਸਐਸਪੀ ਸਾਹਿਬ, ਉਹਨਾਂ ਦੀ ਸਾਰੀ ਟੀਮ ਔਰ ਜਿਹੜਾ ਸਮੁੱਚਾ ਸਿਵਲ ਪ੍ਰਸ਼ਾਸਨ ਹੈ, ਉਸਨੇ ਹਿੱਸਾ ਲਿਆ ਹੈ। ਸਾਰੇ ਸਕੂਲਾਂ ਦੇ ਬੱਚਿਆਂ ਨੇ ਆਪਣਾ ਜੋ ਰੰਗਾ ਰੰਗ ਪ੍ਰੋਗਰਾਮ, ਕਲਚਰਲ ਪ੍ਰੋਗਰਾਮ ਉਹਨਾਂ ਨੇ ਦੇਣਾ ਹੈ, ਪੀਟੀ ਸ਼ੋਅ ਕਰਨਾ ਹੈ ਅਤੇ ਪੁਲਿਸ ਦੇ ਜਿੰਨੀਆਂ ਵੀ ਟੁਕੜੀਆਂ ਨੇ, ਉਹਨਾਂ ਦੇ ਵੱਲੋਂ ਪਰੇਡ ਕੀਤੀ ਜਾਣੀ ਹੈ। ਤਾਂ ਸਭ ਨੇ ਆਪਣਾ ਜੋ ਫਾਈਨਲ ਡੇ ਦੇ ਉੱਤੇ ਜੋ ਰੋਲ ਨਿਭਾਉਣਾ ਹੈ, ਉਹ ਅੱਜ ਫੁੱਲ ਡਰੈਸ ਰਿਹਰਸਲ ਦੇ ਵਿੱਚ ਕੀਤਾ ਗਿਆ ਹੈ। ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਪੁਰਜ਼ੋਰ ਤਿਆਰੀਆਂ ਨੇ ਤਾਂ ਕਿ ਅਸੀਂ ਜੋ ਆਪਣਾ 77ਵਾਂ ਗਣਤੰਤਰ ਦਿਵਸ ਹੈ, ਉਸ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਅਤੇ ਜੋਸ਼ ਦੇ ਨਾਲ ਮਨਾ ਸਕੀਏ।
ਜੀ, ਫਰੀਦਕੋਟ ਵਾਸੀਆਂ ਨੂੰ ਸਾਡੀ ਸਾਰੀ ਟੀਮਸ ਵੱਲੋਂ, ਡੀਸੀ ਮੈਮ ਵੱਲੋਂ, ਮੇਰੇ ਵੱਲੋਂ ਤੇ ਸਾਰੇ ਪੁਲਿਸ ਆਫੀਸਰਸ ਵੱਲੋਂ ਗਣਤੰਤਰ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ। ਔਰ ਫਰੀਦਕੋਟ ਪੁਲਿਸ ਵੱਲੋਂ ਇੱਕ ਬਹੁਤ ਹੀ ਪੁਖਤਾ ਸੁਰੱਖਿਆ ਪ੍ਰਬੰਧ ਆਲਰੇਡੀ ਕੀਤੇ ਜਾ ਚੁੱਕੇ ਨੇ। ਪੂਰਾ ਹੀ ਵੈਨਿਊ ਸੀਸੀਟੀਵੀ ਕੈਮਰਾਜ਼ ਰਾਹੀਂ ਨਿਗਰਾਨੀ ਹੇਠ ਹੈ ਤੇ ਸਾਡੀ ਮਲਟੀਪਲ ਟੀਮਸ, ਸਾਡੇ 8 ਜੀਓਜ਼ ਔਰ ਸਾਰੇ ਹੀ ਐਸਐਚਓਜ਼ ਇਹ ਪੂਰੇ ਵੈਨਿਊ ਦੀ ਤੇ ਫਰੀਦਕੋਟ ਦੀ ਸੁਰੱਖਿਆ ਵਾਸਤੇ ਰੈਡੀ ਨੇ। ਇਹਦੇ ਵਿੱਚ ਅਸੀਂ ਮਲਟੀਪਲ ਸ਼ਿਫਟਿੰਗ ਨਾਕਾਬੰਦੀ ਸਾਡੇ ਵੱਲੋਂ ਕੀਤੀ ਗਈ ਹੈ। ਇਸ ਤੋਂ ਇਲਾਵਾ ਅੱਜ ਔਰ ਕੱਲ੍ਹ ਤਿੰਨਾਂ ਹੀ ਸਬ ਡਿਵੀਜ਼ਨਾਂ 'ਚ ਫਲੈਗ ਮਾਰਚਸ ਕੱਢੇ ਜਾਣਗੇ। ਇਸ ਤੋਂ ਇਲਾਵਾ ਜਿਹੜੀ ਟੈਕਨੀਕਲ ਸਰਵੇਲੈਂਸ ਹੁੰਦੀ ਹੈ, ਸਾਡੀ ਸੀਸੀਟੀਵੀ ਵੈਨਸ, ਉਹਨਾਂ ਦੇ ਰਾਹੀਂ ਵੀ ਇੱਕ ਪ੍ਰੋਪਰ ਸਰਵੇਲੈਂਸ ਕੀਤੀ ਗਈ ਹੈ। ਤਾਂ ਸਾਡੀ ਪੁਲਿਸ ਪਾਰਟੀਆਂ ਸਿਵਲ ਕੱਪੜਿਆਂ 'ਚ ਵੀ ਜਿਹੜੇ ਮਾੜੇ ਅਨਸਰ ਹੈ, ਉਹਨਾਂ ਤੇ ਪੂਰੀ ਨਿਗਰਾਨੀ ਸਾਡੇ ਵੱਲੋਂ ਰੱਖੀ ਗਈ ਹੈ। ਤਾਂ ਮੈਂ ਫਰੀਦਕੋਟ ਵਾਸੀਆਂ ਨੂੰ ਵੀ ਮੈਂ ਇਹ ਅਪੀਲ ਕਰਾਂਗੀ ਕਿ ਜਿਵੇਂ ਤੁਸੀਂ ਹਰ ਵਾਰ ਸਾਡੇ ਅੱਖ ਕੰਨ ਬਣ ਕੇ ਪੁਲਿਸ ਨੂੰ ਇਨਫੋਰਮੇਸ਼ਨਸ ਦਿੰਦੇ ਹੋ ਤੇ ਸਾਡੇ ਸਪੋਰਟ 'ਚ ਖੜ੍ਹਦੇ ਹੋ, ਸਿਮਿਲਰਲੀ ਅਗਰ ਤੁਹਾਡੇ ਆਂਢ ਗੁਆਂਢ 'ਚ ਕੋਈ ਨਵਾਂ ਬੰਦਾ ਆਇਆ ਹੈ ਜਾਂ ਕੋਈ ਸ਼ੱਕੀ ਬੰਦਾ ਹੈ, ਕੋਈ ਸਸਪੀਸ਼ੀਅਸ ਪਰਸਨ ਜਾਂ ਸਸਪੀਸ਼ੀਅਸ ਐਕਟੀਵਿਟੀ ਤੁਹਾਨੂੰ ਲੱਗਦੀ ਹੈ ਜਾਂ ਕਿਤੇ ਵੀ ਕਿਸੇ ਵੀ ਪਬਲਿਕ ਪਲੇਸ 'ਚ ਤੁਹਾਨੂੰ ਕੋਈ ਲਾਵਾਰਿਸ ਵਸਤੂ ਮਿਲਦੀ ਹੈ ਜਿਹਦਾ ਤੁਹਾਨੂੰ ਲੱਗਦਾ ਹੈ ਕਿ ਕੁਝ ਸਿਕਿਉਰਿਟੀ ਪੱਖੋਂ ਖਤਰਾ ਹੋ ਸਕਦਾ ਹੈ, ਉਹ ਇਮੀਡੀਏਟਲੀ 112 ਤੇ ਸਾਨੂੰ ਦੱਸੋ ਤੇ ਅਸੀਂ ਉਹ 'ਤੇ ਇਮੀਡੀਏਟਲੀ ਰਿਸਪੌਂਡ ਕਰਾਂਗੇ। ਔਰ ਇਹ ਜਿਹੜਾ ਇਹ ਇੱਕ ਇੰਨਾ ਇੰਪੋਰਟੈਂਟ ਇਹ ਕਨਸਟੀਟਿਊਸ਼ਨਲ ਇਵੈਂਟ ਹੈ, ਇਹ ਸਾਡੇ ਸਾਰਿਆਂ ਦੀ ਹੀ ਜ਼ਿੰਮੇਵਾਰੀ ਹੈ ਕਿ ਅਸੀਂ ਇਹਨੂੰ ਖੂਬ ਹੁੰਮ ਹੁਮਾ ਕੇ ਇਹਨੂੰ ਸੈਲੀਬ੍ਰੇਟ ਕਰੀਏ ਤੇ ਪੁਲਿਸ ਦੇ ਅੱਖ ਕੰਨ।